ਪੰਜਾਬ 'ਚ ਲਿੰਕ ਸੜਕਾਂ ਦੀ ਗੁਣਵੱਤਾ ਦੀ ਹੁਣ ਜਾਂਚ ਕੀਤੀ ਜਾਏਗੀ, ਉਹਨਾਂ ਦੀ ਕੁਆਲਿਟੀ ਮਾਪੀ ਜਾਏਗੀ। CM flying Squad ਹੁਣ ਸੜਕਾਂ ਦੀ ਜਾਂਚ ਕਰੇਗਾ। ਸਕੁਆਡ 'ਚ ਮੰਡੀ ਬੋਰਡ ਤੇ ਪਬਲਿਕ ਵਰਕਸ ਡਿਪਾਰਟਮੈਂਟ ਦੇ ਅਧਿਕਾਰੀ ਸ਼ਾਮਲ ਹੋਣਗੇ। ਤਰਨਤਾਰਨ ਤੋਂ 19,492 ਕਿਲੋਮੀਟਰ ਲਿੰਕ ਸੜਕਾਂ ਦੀ ਮੁਰੰਮਤ ਕੀਤੀ ਜਾਏਗੀ। ਇਸ ਯੋਜਨਾ ਦੀ ਸ਼ੁਰੂਆਤ ਕੀਤੀ ਜਾਏਗੀ। ਸੂਬੇ ਭਰ 'ਚ ਮੁਰੰਮਤ ਕਾਰਜਾਂ ਦੀ ਜਾਂਚ ਹੁਣ CM flying Squad ਕਰੇਗਾ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਜੁੜੇ ਹੋਏ ਨੇ। ਨਪਿੰਦਰ, ਹੁਣ CM flying Squad ਸੜਕਾਂ ਦੀ ਜਾਂਚ ਕਰੇਗਾ, ਉਹਨਾਂ ਦੀ ਕੁਆਲਿਟੀ ਕੀ ਹੈ, ਇਸ ਦੀ ਜਾਂਚ ਕੀਤੀ ਜਾਏਗੀ?
ਦੇਖੋ ਬਿਲਕੁਲ, ਕਿਉਂਕਿ ਇਹ ਸ਼ਿਕਾਇਤ ਬਹੁਤ ਵਾਰੀ ਆਉਂਦੀ ਹੈ ਕਿ ਸੜਕਾਂ ਇੱਕ ਤਾਂ ਜਦੋਂ ਬਣਾਈਆਂ ਜਾਂਦੀਆਂ, ਉਹ ਪ੍ਰੋਪਰ ਉਹਨਾਂ ਦਾ ਕੰਮ ਠੀਕ ਨਹੀਂ ਹੁੰਦਾ। ਦੂਜਾ, ਕਈ ਕਾਗਜ਼ਾਂ ਦੇ ਵਿੱਚ ਸੜਕਾਂ ਬਣ ਜਾਂਦੀਆਂ, ਜ਼ਮੀਨੀ ਹਕੀਕਤ ਵਿੱਚ ਸੜਕਾਂ ਲੱਭਦੀਆਂ ਨਹੀਂ। ਹੋਰ ਕਈ ਤਰ੍ਹਾਂ ਦੀਆਂ ਦਿੱਕਤਾਂ ਨੇ। ਕੰਮ 6 ਮਹੀਨਿਆਂ ਦਾ ਹੁੰਦਾ ਤੇ ਉਹ 2 ਸਾਲ ਲੱਗ ਜਾਂਦੇ ਨੇ। ਇਹ ਸਾਰੇ ਐਸੇ ਮਸਲੇ ਨੇ, ਕਿਉਂਕਿ ਅਗਰ ਆਪਾਂ ਪੋਲੀਟੀਕਲੀ ਵੀ ਦੇਖੀਏ ਤਾਂ ਦੇਖੋ, ਸਿੱਧੇ ਤੌਰ ਤੇ ਸਾਲ ਕੁ ਦਾ ਸਮਾਂ ਜਿਹੜੀਆਂ ਆਉਣ ਵਾਲੀਆਂ ਵਿਧਾਨ ਸਭਾ ਦੇ ਵਿੱਚ ਦੇਖਿਆ ਜਾ ਰਿਹਾ ਕਿ ਰਹਿ ਗਿਆ। ਤਾਂ ਦੇਖੋ, ਇਹਨਾਂ ਪੂਰੇ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਛੱਡਣਾ ਚਾਹੁੰਦੀ। ਇਸ ਕਰਕੇ ਇਹ ਜਿਹੜੀਆਂ ਟੀਮਾਂ ਦਾ ਗਠਨ ਕੀਤਾ ਗਿਆ, ਜ਼ਿੰਮੇਵਾਰੀ ਦਿੱਤੀ ਗਈ ਹੈ ਤਾਂ ਕਿ ਪ੍ਰੋਪਰ, ਕਿਉਂਕਿ ਦੇਖੋ ਜਦੋਂ ਤੁਸੀਂ ਗੱਲ ਕਰ ਰਹੇ ਹੋ 19,492 ਕਿਲੋਮੀਟਰ ਸੜਕ ਹੈ, ਤਾਂ ਉਹਦੇ ਵਿੱਚ ਪੂਰਾ ਪੰਜਾਬ ਕਵਰ ਹੁੰਦਾ ਹੈ, ਪੰਜਾਬ ਦੇ ਵੱਡੇ ਇਲਾਕੇ ਕਵਰ ਹੁੰਦੇ ਨੇ, ਔਰ ਉਹ ਸੜਕਾਂ ਅਗਰ ਪ੍ਰੋਪਰ ਬਣਨਗੀਆਂ ਤਾਂ ਉਹਦਾ ਰਿਜ਼ਲਟ ਫਿਰ ਲੋਕ ਅੱਗੇ ਜਾ ਕੇ ਦਿੰਦੇ ਨੇ। ਇਹੀ ਕਾਰਨ ਹੈ ਕਿ ਇਹ ਸਪੈਸ਼ਲ ਸਕੁਆਡ ਬਣਾਏ ਗਏ ਨੇ ਜਿਹੜੇ ਟਾਈਮ ਟੂ ਟਾਈਮ ਉੱਥੇ ਜਾਂਚ ਕਰਨਗੇ, ਚੈਕਿੰਗ ਕਰਨਗੇ, ਤਾਂ ਕਿ ਕੰਮ ਆ ਜਿਹੜਾ ਉਹ ਵਧੀਆ ਤਰੀਕੇ ਨਾਲ ਔਰ ਸਮੇਂ ਸਿਰ ਹੋ ਸਕੇ। ਜੀ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ CM flying Squad ਹੁਣ ਸੜਕਾਂ ਦੀ ਜਾਂਚ ਕਰੇਗਾ। ਪਬਲਿਕ ਵਰਕ ਡਿਪਾਰਟਮੈਂਟ ਦੇ ਅਧਿਕਾਰੀ ਵੀ ਇਸ ਮੰਡੀ ਬੋਰਡ ਤੇ ਸਕੁਆਡ ਦੇ ਨਾਲ ਮਿਲ ਕੇ ਇਹ ਜਾਂਚ ਪੜਤਾਲ ਉਹਨਾਂ ਦੇ ਵੱਲੋਂ ਕੀਤੀ ਜਾਏਗੀ।